ਆਜੋ ਆਜੋ ਮੁੰਡਿਓ। ਹਾਂ ਬਈ, ਆਪਾਂ ਸੜਕ ਤੇ ਆ ਗਏ ਤੇ ਹੁਣ ਆਪਾਂ ਅੱਗੇ ਜਾਵਾਂਗੇ, ਜਵਾਕਾਂ ਨੂੰ ਭਾਈ ਇੱਥੇ ਬਿਠਾ ਕੇ ਜਾਵਾਂਗੇ, ਠੀਕ ਆ? ਤੇ ਹੰਬ ਗਏ ਅਸੀਂ, ਅੱਗੇ ਵਾਲੇ ਪੁਲ ਨੂੰ ਹੱਥ ਲਾ ਕੇ ਆਵਾਂਗੇ ਤੇ ਇਹਨਾਂ ਨੂੰ ਫੇਰ ਲੈ ਕੇ ਜਾਵਾਂਗੇ। ਦੂਜੇ ਪਿੰਡ ਦੀ ਹੱਦ ਤੇ ਆ ਗਏ, ਹੁਣ ਆਪਾਂ ਅੱਗੇ ਜਾਂਦੇ ਆ। ਆ ਜਾਓ ਫਿਰ। ਤੇ ਇਹਨਾਂ ਨੂੰ ਆਪਾਂ ਰੋਕਿਆ ਸੀ ਵੀ ਰਹਿਣ ਦਿਓ, ਆਹ ਦੇ ਲਾ ਹੁਣ ਸਾਈਕਲੀ ਤੇ ਬੈਠੇ ਹੋਏ ਆ। ਪਹਿਲਾਂ ਕਹੇ ਵੀ ਨਾ ਆਵੋ,
ਕਹਿੰਦਾ ਇਸ ਨੂੰ ਖੜ ਜਾਓ ਉੱਥੇ।
ਕਿਹਾ ਜੀ ਖੜ ਜਾਓ।
ਖੜੇ ਨਹੀਂ ਹੈਗੇ।
ਲਓ ਜੀ, ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ। ਦੋ ਸੌ ਬੈਠਕ ਲਾਵਾਂਗੇ ਬਈ ਅਸੀਂ ਤੇ ਬਾਕੀ ਦੀ ਮਿਹਨਤ ਹੋਰ ਲਾਵਾਂਗੇ ਜੇ ਲੱਗੀ। ਪਹਿਲਾਂ ਇਹਨਾਂ ਦੀ ਦੋ ਸੌ ਬੈਠਕ ਲਵਾਉਣੀ ਆ। ਆਜੋ ਮੁੰਡਿਓ, ਕਰ ਦੋ ਸਟਾਰਟ। ਚਲੋ, ਇੱਕ ਸੈੱਟ 'ਚ ਪੰਜਾਹ ਪੰਜਾਹ ਦੇ ਸੈੱਟ ਕਰ ਲਓ, ਚਾਹੇ ਸੌ ਲੱਗ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਲਾਵਾਂਗੇ ਆਪਾਂ ਕਰਾਸ ਕੰਟਰੀ, ਤੇ ਜਿਹਦੇ ਵਿੱਚ ਆਪਣੇ ਨਾਲ ਥੋੜੇ ਜਿਹੇ ਬੱਚੇ ਹੋਣਗੇ, ਛੋਟੇ ਬੱਚੇ, ਪਰ ਜ਼ਿਆਦਾ ਛੋਟੇ ਨਹੀਂ। ਤੇ ਆਹ ਖੜੇ ਨੇ, ਬਾਕੀ ਜੇ ਮੁੰਡੇ ਆਉਂਦੇ ਨੇ ਮਾਂਗਿਆਲ ਤੋਂ। ਆਪਾਂ ਜਾਵਾਂਗੇ ਕੱਚੇ ਕੱਚੇ ਰਸਤੇ, ਇਹ ਵਾਲੇ ਕੱਚੇ ਰਸਤੇ। ਕਹਿੰਦੇ ਮਾਂਗਿਆਲ ਦੀ ਟੀਮ ਵੀ ਪੁੱਜ ਗਈ ਤੇ ਆਪਣੇ ਪਲੇਅਰ ਨੇ, ਤੇ ਇਹ ਵੀ ਆਪਣੇ ਨਾਲ ਕਰਾਸ ਕੰਟਰੀ ਲਾਉਣਗੇ। ਆ ਜਾਓ ਮੁੰਡਿਓ ਫਿਰ, ਫਿੱਟ ਹੋਏ ਫਿਰਦੇ ਆ ਤੇ ਇਹ ਜਾਣਗੇ। ਤੇ ਆਪਾਂ ਜ਼ਿਆਦਾ ਛੋਟੇ ਬੱਚਿਆਂ ਨੂੰ ਨਹੀਂ ਨਾਲ ਲੈ ਕੇ ਜਾਣਾ, ਠੀਕ ਆ?
ਕਿਵੇਂ ਆ?
ਉਹ ਉਹ ਮੁੰਡਾ ਬੁਲਾਈ ਜਾਂਦਾ, ਸਤਿ ਸ਼੍ਰੀ ਅਕਾਲ ਬੁਲਾਈ ਜਾਂਦਾ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਕੀ ਹਾਲ ਆ ਭਰਾ? ਹੋਰ ਠੀਕ ਆ ਵੀਰੇ? ਵਧੀਆ ਵਧੀਆ। ਛੋਟਿਆਂ ਨੇ ਹੁਣ ਤੁਹਾਡੀ ਗੱਲ ਕਰਦਾ, ਸਾਰਿਆਂ ਨੇ ਵੀਰੇ ਕਹੇ ਸਤਿ ਸ਼੍ਰੀ ਅਕਾਲ ਬੁਲਾਉਣੇ, ਠੀਕ ਆ? ਤੇ ਆ ਜਾਓ ਬਈ ਜਿਹਨੇ ਕਰਾਸ ਕੰਟਰੀ ਲਾਉਣ ਜਾਣਾ। ਹਾਂਜੀ, ਤੇ ਸਾਡੇ ਪਲੇਅਰਾਂ ਦੀ ਫੁੱਲ ਤਿਆਰੀ ਆ ਅੱਜ ਕਰਾਸ ਕੰਟਰੀ ਲਾਉਣ ਦੀ, ਤੇ ਕੱਲ ਦੀ ਰੈਸਟ ਕਰਾਂਗੇ ਤੇ ਅੱਜ ਫੁੱਲ ਜ਼ੋਰ ਲਾ ਦੇਣਾ, ਠੀਕ ਆ ਬਾਬਿਓ?
ਹਾਂਜੀ ਹਾਂਜੀ।
ਹਾਂ, ਤੇ ਜੁੜੇ ਰਹੋ, ਸਾਡਾ ਬਲੌਗ ਦੇਖਿਓ। ਤੇ ਆਹ ਸਾਡੇ ਪਿੰਡ ਦਾ ਹੈਗਾ ਬਈ ਹਾਈ ਸਕੂਲ, ਤੇ ਆਹ ਰਸਤੇ ਜਾਣਾ, ਇਹ ਰਸਤਾ ਜਾਂਦਾ ਮਿੱਠੇਵਾਲ ਨੂੰ ਸਿੱਧਾ। ਤੇ ਜਿੱਥੇ ਸੜਕ ਆ ਗਈ ਉੱਥੇ ਤੱਕ ਲਾਵਾਂਗੇ। ਪੰਜ ਕਿਲੋਮੀਟਰ ਦੀ ਕਰਾਸ ਕੰਟਰੀ ਲਾਵਾਂਗੇ, ਸ਼ਾਇਦ ਇਸ ਤੋਂ ਜ਼ਿਆਦਾ ਲਾਈਏ, ਨਾਲ ਬੱਚੇ ਨੇ ਸ਼ਾਇਦ ਘੱਟ ਵੀ ਲਾਈਏ। ਜੁੜੇ ਰਹੋ ਸਾਡੇ ਨਾਲ। ਆਹ ਰਸਤੇ ਜਾਣਾ ਸੀ ਸੂਏ ਸੂਏ। ਹਾਂ, ਆਪਣੇ ਤਿਆਰ ਨੇ, ਆਜੋ ਨਾਲ ਹੀ। ਚਲੋ ਬਈ, ਕਰ ਦੋ ਸਟਾਰਟਿੰਗ, ਆਜੋ ਆਜੋ ਮੁੰਡਿਓ। ਆਜੋ ਆਜੋ ਮੁੰਡਿਓ। ਚੱਲ ਚੱਲ।
ਚਲੋ।
ਐ ਵੀ ਮੈਂ ਬੈਠਾ।
ਨਹੀਂ ਨਹੀਂ, ਅਗਲੀ ਨਹੀਂ ਮਾਰਦੇ।
ਠੀਕ ਆ, ਕੋਈ ਨਾ ਕੋਈ ਨਾ, ਆ ਜਾਓ ਆ ਜਾਓ।
ਜਾਣ ਦੇ ਸਾਹਮਣੇ।
ਉਹ ਰੱਖ ਲਾ।
ਚੱਲ ਚੱਲ, ਬਣਾਈ ਚੱਲ।
ਚੱਲ ਠੀਕ ਆ।
ਸਾਈਡ ਤੇ ਵੀ।
ਚਲੋ ਸ਼ੇਰ।
ਗਾਹਾਂ ਨੂੰ ਜਾ ਕੇ ਥੋੜਾ। ਆਜੋ ਆਜੋ।
ਉਹਨਾਂ ਨੂੰ ਦੇਖੀ, ਉਹ ਪਤਾ ਨੀ ਕਿਹੜੇ ਜਵਾਕ ਮੇਰੀ
ਮੁੜਿਆ ਆਉਣਾ, ਚੱਲ।
ਹਾਂ ਬਈ, ਆਪਾਂ ਸੜਕ ਤੇ ਆ ਗਏ ਤੇ ਹੁਣ ਆਪਾਂ ਅੱਗੇ ਜਾਵਾਂਗੇ, ਜਵਾਕਾਂ ਨੂੰ ਭਾਈ ਇੱਥੇ ਬਿਠਾ ਕੇ ਜਾਵਾਂਗੇ, ਠੀਕ ਆ? ਤੇ ਹੰਭ ਗਏ ਅਸੀਂ, ਅੱਗੇ ਵਾਲੇ ਪੁਲ ਨੂੰ ਹੱਥ ਲਾ ਕੇ ਆਵਾਂਗੇ ਤੇ ਇਹਨਾਂ ਨੂੰ ਫੇਰ ਲੈ ਕੇ ਜਾਵਾਂਗੇ। ਦੂਜੇ ਪਿੰਡ ਦੀ ਹੱਦ ਤੇ ਆ ਗਏ, ਹੁਣ ਆਪਾਂ ਅੱਗੇ ਜਾਂਦੇ ਆ। ਆ ਜਾਓ ਫਿਰ, ਇੱਥੇ ਹੀ ਰਹੋ ਜਿਹੜੇ ਹੰਭ ਗਏ, ਇੱਥੇ ਹੀ ਰਹੋ, ਠੀਕ ਆ? ਆਉਂਦੇ ਅਸੀਂ, ਇੱਥੇ ਬੈਠੇ ਰਹੋ, ਉਹ ਮੁੰਡਿਆਂ ਕੋਲ ਬਹਿ ਜਾਓ, ਉੱਥੇ ਖੜ ਜਾਓ।
ਬੜੇ ਸਾਈਕਲ ਤੇ
ਜਿਹੜੇ ਹੰਭ ਗਏ ਇੱਥੇ ਖੜ ਜਾਓ।
ਖੜ ਗਏ।
ਉਹ ਜਵਾਕ ਲੈ ਪਿੱਛੇ ਵਾ।
ਹੰਭ ਗਏ।
ਲੈ ਯਾਰ, ਲੈ ਚੱਲ।
ਚੱਲ ਆ ਜਾ।
ਤੇ ਇਹਨਾਂ ਨੂੰ ਆਪਾਂ ਰੋਕਿਆ ਸੀ ਵੀ ਰਹਿਣ ਦਿਓ, ਆਹ ਦੇ ਲਾ ਹੁਣ ਸਾਈਕਲੀ ਤੇ ਬੈਠੇ ਹੋਏ ਆ। ਪਹਿਲਾਂ ਕਹੇ ਵੀ ਨਾ ਆਵੋ,
ਕਹਿੰਦਾ ਇਸ ਨੂੰ ਖੜ ਜਾ ਉੱਥੇ, ਖੜੇ ਨਹੀਂ ਹੈਗੇ।
ਕਿਹਾ ਜੀ ਖੜ ਜਾਓ। ਲਓ ਜੀ, ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ, ਦੇਖ ਸਕਦੇ ਹੋ। ਤੇ ਆਪਣੇ ਪੰਜ ਕਿਲੋ ਤੋਂ ਉੱਪਰ ਹੀ ਹੋ ਗਈ ਕਰਾਸ ਕੰਟਰੀ, ਸ਼ਾਇਦ ਪੰਜ ਤਾਂ ਹੋ ਗਈਆਂ ਨੇ ਆਪਣੀਆਂ ਨਾ ਇਸ ਵਾਰ।
ਅਪ ਡਾਊਨ ਆਪਣੀ ਦਸ ਬਣਦੀ ਆ ਕਰਾਸ ਕੰਟਰੀ, ਤੇ ਇਹਨੂੰ ਜੋੜੇ ਪੁਲ ਕਹਿ ਦਿੰਦੇ ਆ। ਜਿਹੜੀ ਲੋਕੇਸ਼ਨ ਤੇ ਆਪਾਂ ਪਹੁੰਚੇ ਆ, ਆ ਦਸੌਂਦਾ ਸਿੰਘ ਵਾਲੇ ਨੂੰ ਰਾਹ ਜਾਂਦਾ ਤੇ ਆਹ ਵਗ ਜਾਂਦਾ ਛਾਪੇ ਨੂੰ, ਤੇ ਜਿਹੜਾ ਆਹ ਰਾਹ ਗਾ ਇਹ ਜਾਂਦਾ ਲੋਹਗੜ੍ਹ ਨੂੰ, ਤੇ ਆਹ ਦੋ ਪੁਲ ਨੇ, ਇਹਦੇ ਕਰਕੇ ਇਸ ਨੂੰ ਜੋੜੇ ਪੁਲ ਕਹਿੰਦੇ ਨੇ। ਤੇ ਦਮ ਪੂਰਾ ਚੜ੍ਹਿਆ ਪੈਣ, ਸਵਾਦ ਆਇਆ ਪਿਆ ਪੂਰਾ ਮਿਹਨਤ ਲਾਉਣ ਦਾ। ਤੇ ਜਦੋਂ ਇਹੋ ਜਿਹੇ ਨਾਲ ਭਰਾ ਹੋਣ ਹੋਰ ਵੀ ਸਵਾਦ ਆਉਂਦਾ। ਤੇ ਥੋੜੀ ਇਹਨਾਂ ਨੂੰ ਐਕਸਰਸਾਈਜ਼ ਐਕਸਰਸਾਈਜ਼ਾਂ ਕਰਾ ਦਈਏ, ਸਰੀਰ ਮਾੜਾ ਜਿਹਾ ਟਾਈਟ ਹੋ ਗਿਆ ਇਹਨਾਂ ਦਾ, ਬੋਡੀ ਪਾਰਟ ਥੋੜਾ ਰਿਲੈਕਸ ਹੋ ਜਾ।
ਦੇਖ
ਚਲੋ ਬਾਕੀ ਬੱਚੇ ਆਪਣੇ ਉੱਥੇ ਉਹ ਦੂਜੇ ਪੁਲ ਤੇ ਬੈਠੇ ਨੇ, ਤੇ ਉਹਨਾਂ ਨੂੰ ਆਪਾਂ ਉੱਥੇ ਹੀ ਛੱਡ ਆਏ ਸੀਗੇ। ਉਹ ਥੋੜੇ ਦੇਖਣ ਨੂੰ ਤਕੜੇ ਲੱਗਦੇ ਸੀ, ਪਰ ਉਹ ਉਹਨਾਂ ਦਾ weight ਵੀ ਚਾਲੀ ਚਾਲੀ ਕਿਲੋ ਸੀ। ਆ ਜਿਹੜੇ ਛੋਟੇ ਬੱਚੇ ਨੇ, ਇਹਨਾਂ ਦਾ ਹੌਸਲਾ ਦੇਖੋ, ਨਾਲ ਆਏ ਨੇ। ਅਠਾਈ ਅਠਾਈ ਕਿਲੋ ਵਾਲੇ ਨਾਲ ਆਏ ਨੇ, ਜਿਹੜੇ ਚਾਲੀ ਚਾਲੀ ਕਿਲੋ ਵਾਲੇ ਸੀ ਸਾਰੇ ਉੱਥੇ ਬਹਿ ਗਏ। ਤੇ ਵਧੀਆ ਮੁੰਡੇ ਨੇ, ਵਧੀਆ ਮਿਹਨਤ ਲਾਉਂਦੇ ਨੇ, ਇਹਨਾਂ ਦਾ ਜਜ਼ਬਾ ਦੇਖੋ ਤੇ ਮੋਟੀਵੇਸ਼ਨ ਹੋਇਆ ਕਰੋ ਇਹੋ ਜਿਹੇ ਬੱਚਿਆਂ ਤੋਂ। ਲੈ ਲੈ ਕੰਮ, ਹੁਣ ਆਪਾਂ ਵਾਪਸੀ ਕਰਦੇ ਆਂ। ਆ ਜਾਓ ਫਿਰ, ਮਿਲਦੇ ਆ ਫਿਰ ਪਿੰਡ ਜਾ ਕੇ, ਹੁਣ ਗਰਾਊਂਡ 'ਚ ਹੀ ਮਿਲਦੇ ਆ। ਦੇਖ ਕੇ ਦੇਖ ਕੇ। ਠੀਕ ਆ ਬਈ, ਆ ਜਾ ਕਰੋ, ਆ ਜਾ ਕਰੋ। ਲੋ ਵੀ ਆਪਣੇ ਪਿੰਡ ਦਾ ਮੁੰਡਾ ਮਿਲਿਆ ਸੀ ਤੇ ਇਹ ਵੀ ਆਪਣੇ ਤੋਂ ਮੋਟੀਵੇਸ਼ਨ ਹੋਇਆ, ਕਹਿੰਦਾ ਮੈਂ ਗਰਾਊਂਡ 'ਚ ਆਇਆ ਕਰੂੰ, ਤੇ ਜ਼ਰੂਰ ਆਇਆ ਕਰ ਭਰਾ, ਤੇਰੀ ਕਰਾਸ ਕੰਟਰੀ ਲਵਾਇਆ ਕਰਾਂਗੇ। ਠੀਕ ਆ? ਠੀਕ ਆ। ਹਾਂ ਚਲੋ ਠੀਕ।
ਭੱਜਿਆ ਛੱਡ ਵੀ ਨਾ ਤੇ
ਹਾਂ ਆਉਂਦੇ ਆ ਤੁਰੇ
ਅਬਰਾ
ਆ ਜਿਹੜੇ ਮੁੰਡੇ ਨੂੰ ਆਪਾਂ ਛੱਡ ਕੇ ਗਏ ਸੀ ਬੱਚਿਆਂ ਨੂੰ, ਆ ਆਉਂਦੇ ਆ ਤੁਰੇ, ਦੇਖ ਲੈ ਚਾਲੀ ਚਾਲੀ ਕਿਲੋ ਵਾਲੇ ਆ ਹੰਬ ਗਏ, ਤੇ ਆ ਨਾਲ ਛੋਟੇ ਛੋਟੇ ਦੇਖ ਲਓ, ਹੌਸਲਾ ਦੇਖੋ ਨਾ, ਅਠਾਈ ਅਠਾਈ ਕਿਲੋ ਵਾਲੇ ਨਾਲ ਭੱਜੇ ਨੇ ਸਾਡੇ, ਤੇ ਆ ਚਾਲੀ ਕਿਲੋ ਵਾਲੇ ਲਾਹਨਤਾਂ ਦਿਓ ਇਹਨਾਂ ਨੂੰ।
ਆ ਚਾਲੀ ਕਿੱਲੋ ਵਾਲੇ ਆ ਦੇਖੋ ਜੀ ਸਾਰੇ।
ਆਹ ਦੇਖ ਲਓ, ਕਹਿੰਦੇ ਸੀ ਭੱਜਣਾ ਭੱਜਣਾ, ਆ ਆਉਂਦੇ ਆ ਹੁਣ ਤੁਰੇ। ਕਿਉਂ ਹੰਬ ਗਏ ਹੈਂ?
ਨਾ ਆ ਤੁਸੀਂ ਕਿਹਾ ਸੀ ਸਾਨੂੰ ਖੜ ਜਾਓ।
ਤੁਹਾਨੂੰ ਵੱਡਿਆਂ ਨੂੰ ਥੋੜੀ ਕਿਹਾ, ਛੋਟਿਆਂ ਨੂੰ ਕਿਹਾ ਸੀ, ਤੁਸੀਂ ਤਾਂ ਉਹੀ ਖੜ ਗਏ।
ਹੋਰ।
ਵਾਪਸੀ ਕਰਦੇ ਵੀ ਪਿੰਡ ਨੂੰ।
ਚੱਲ ਤੂੰ ਵੀ।
ਚਲੋ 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 ਚਲੋ, ਭੱਜ ਕੇ ਭੱਜ ਕੇ ਪਹੁੰਚ ਗਏ ਪਹੁੰਚ ਗਏ। ਆ ਜਾਓ ਆ ਜਾਓ, ਲੱਗਦਾ ਪਤਾ।
ਆ ਗਏ ਆ ਗਏ।
ਲਓ ਜੀ, ਤੇ ਆਪਾਂ ਆਪਣੇ ਗਰਾਊਂਡ ਦੇ ਵਿੱਚ ਐਂਟਰੀ ਕਰਤੀ, ਮੁੰਡੇ ਸਾਰੇ ਪਹੁੰਚ ਗਏ। ਹਾਲਤ ਦਿਖਾ ਦੇ ਇਹਨਾਂ ਨੂੰ। ਉਹਦਾ ਮਸਾ ਸਾਈਕਲੀ ਤੇ ਬਿਠਾ ਬਿਠਾ ਲਿਆਂਦਾ, ਉਹ ਪਰਲਾ ਉਹ ਦੇਖ, ਆ ਵੀ ਹੰਬ ਗਏ ਸੀ, ਆ ਵੀ ਬਿਠਾ ਕੇ ਲਿਆਂਦਾ। ਦੋਵੇਂ ਜਿਹੜੇ ਭਾਰੇ ਪੇਟ ਵਾਲੇ ਇੱਕ ਆਉਂਦਾ ਮੰਗਰ ਆਉਂਦੇ ਨੇ, ਛੋਟਾ ਜਿਹਾ ਅਠਾਈ ਕਿਲੋ ਵਾਲਾ, ਉਹ ਮੇਰੇ ਨਾਲ ਆਵੇ ਸਾਡੇ ਭੱਜਿਆ।
ਅਗਲੀ ਵਾਰ ਨਹੀਂ। ਇਹ ਤਾਂ ਲੰਬਾ ਗਿਆ ਹੀ ਨਹੀਂ ਨਾ ਕਦੇ, ਹਫਤੇ ਬਾਅਦ ਲਾਇਆ ਕਰੋ।
ਹਾਂ ਕੋਈ ਨਾ ਕੋਈ ਨਾ, ਬਹੁਤ ਵਧੀਆ, ਫਿਰ ਵੀ ਬਹੁਤ ਵਧੀਆ ਭੱਜੇ ਨੇ ਤੇ ਤੇ ਮਿਹਨਤ ਲਾਉਂਦੇ। ਹੁਣ ਆਪਾਂ ਅੱਗੇ ਹੁਣ ਲਾਵਾਂਗੇ ਸਪਾਟੇ, ਦੇਖਦੇ ਹਾਂ ਕਿੰਨੀਆਂ ਕੁ ਬੈਠਕਾਂ ਲੱਗਦੀਆਂ। ਬਾਕੀ ਇਹਨਾਂ ਨੂੰ ਪੁੱਛਦੇ ਹਾਂ ਕਿੰਨੀਆਂ ਬੈਠਕਾਂ ਲਾ ਦੋਗੇ ਫਿਰ?
ਪੰਜਾਹ ਦੋ ਸੌ ਲਾ ਦੋ।
ਹੈਂ ਬਾ ਠੀਕ ਆ, ਦੋ ਸੌ ਬੋਲਿਆ ਮੁੰਡਾ ਉਹਦਾ, ਪੰਜਾਹ ਪੰਜਾਹ ਤੇ ਆ ਗਏ। ਕੋਈ ਨਾ ਕੋਈ ਨਾ, ਲਾਵਾਂਗੇ ਜਿੰਨੀਆਂ ਵੀ ਲੱਗੀਆਂ ਲਾਵਾਂਗੇ, ਮਿਹਨਤ ਲਾਵਾਂਗੇ ਤੇ ਦੇਖੀ ਜਾਇਓ, ਸਾਡੇ ਨਾਲ ਜੁੜੇ ਰਹੋ ਫਿਰ। ਆ ਜਾਓ ਕਰਾਂ ਕਿਉਂ ਜਗਦੇ ਓਏ, ਅੱਧੇ ਦਾ ਮਗਰ ਆਉਂਦਾ, ਬੜਾ ਜ਼ੋਰ ਲੱਗਿਆ ਸਾਡਾ। ਸਾਈਕਲੀਆਂ ਤੇ ਬਿਠਾ ਬਿਠਾ ਲਿਆ ਤੇਰੇ ਜਵਾਕ ਹੋਰ ਵਰਤਾ ਗਏ ਨਾਲ ਵਾਲੇ ਲਾਲ ਹੋ ਗਏ ਸਾਰੇ। ਦਸ ਕਿਲੋਮੀਟਰ ਸੀ।
ਬਹੁਤ ਆ ਜਾਂਦੇ ਅੰਕਲ ਪੁਲ ਤੋਂ ਆਇਓ।
ਹਾਂ, ਆਉਣ ਜਾਣ ਦੀ ਦਸ ਕਿਲੋਮੀਟਰ ਬਣ ਗਈ।
ਉਹਦਾ ਪੈਂਦਾ ਕਿਹੜੇ ਰਹਿ ਕਿਹੜੇ ਗਏ ਪਿੱਛੇ?
ਆਪਾਂ ਸੋਚਿਆ ਸੀ ਬਈ ਪੰਜ ਕਿਲੋਮੀਟਰ ਲਾਵਾਂਗੇ, ਪਰ ਧੱਕੇ ਨਾਲ ਦਸ ਕਿਲੋਮੀਟਰ ਲੱਗ ਹੀ ਗਈ। ਤੇ ਤਿੰਨ ਕਿਲੋਮੀਟਰ ਆਪਣਾ ਉਹ ਪੁਲ ਸੀ ਜਿੱਥੇ ਆਪਾਂ ਸਟੇ ਕੀਤੀ ਸੀ, ਦੋ ਕਿਲੋਮੀਟਰ ਅੱਗੇ ਸੀ, ਪੰਜ ਕਿਲੋਮੀਟਰ ਬਣ ਗਿਆ, ਆਉਣ ਜਾਣ ਦਾ ਦਸ ਕਿਲੋਮੀਟਰ ਬਣ ਗਿਆ। ਤੇ ਹਾਂਜੀ ਬਈ, ਤੇ ਆਪਣੇ ਬੱਚੇ ਨੇ ਜਿਹੜੇ ਆਪਣੇ ਨਾਲ ਕਰਾਸ ਕੰਟਰੀ ਲਾ ਕੇ ਆਏ ਤੇ ਆਪਣੇ ਵੱਡੇ ਭਰਾ, ਇਹਨਾਂ ਦੀ ਸਹਾਇਤਾ ਨਾਲ ਆਪਾਂ ਅੱਜ ਕਰਾਸ ਕੰਟਰੀ ਲਾਈ ਆ। ਤੇ ਕਰਾਸ ਕੰਟਰੀ ਦੇ ਫਾਇਦੇ ਕੀ ਕੀ ਨੇ ਹੁਣ ਤੁਹਾਨੂੰ ਦੱਸ ਦਿਆਂਗੇ ਵੀ ਹਫ਼ਤੇ 'ਚ ਇੱਕ ਦਿਨ ਕਰਾਸ ਕੰਟਰੀ ਲਾਉਣੀ ਚਾਹੀਦੀ ਆ ਆਪਾਂ ਨੂੰ। ਸਟੈਮਿਨਾ ਬਣਦਾ ਬਈ, ਤੇ ਦਮ ਨਹੀਂ ਚੜ੍ਹਦਾ, ਕੋਈ ਬਿਮਾਰੀ ਨਹੀਂ ਨੇੜੇ ਆਉਂਦੀ ਤੇ ਵਾਧੂ ਫੈਟ ਨਹੀਂ ਚੜ੍ਹਦੀ, ਵੱਧ ਤੋਂ ਵੱਧ ਆਪਣਾ ਸਟੈਮਿਨਾ ਬਣਦਾ। ਤੇ ਜਿਹੜੇ ਵੀ ਭਰਤੀਆਂ ਦੇਖਦੇ ਨੇ ਮੁੰਡੇ, ਕਰਾਸ ਕੰਟਰੀ ਲਾਉਣੀ ਜ਼ਰੂਰੀ ਆ। ਜਿੰਨੇ ਵੀ ਕਬੱਡੀ ਵਾਲੇ ਨੇ, ਸਾਰਿਆਂ ਲਈ ਫਾਇਦੇਮੰਦ ਆ, ਕਿਉਂਕਿ ਆਪਣੀ ਬੋਡੀ ਦਾ ਪਸੀਨਾ ਨਿਕਲਦਾ, ਕਿੰਨਾ ਆਪਾਂ ਨੂੰ ਕਿੰਨੇ ਫਾਇਦੇ ਮਿਲਦੇ ਨੇ ਕਰਾਸ ਕੰਟਰੀ ਦੇ। ਤੇ ਲਾਇਆ ਕਰੋ ਮੇਰਾ ਵੀਰ ਨਾ ਖਿੱਚ ਕੇ। ਤੇ ਆਪਾਂ ਹੁਣ ਜੋੜਾਂਗੇ ਮੁੰਡਿਆਂ ਨੂੰ ਵੱਧ ਤੋਂ ਵੱਧ। ਆਪਾਂ ਸੋਚਿਆਗਾ ਵੀ ਹਰੇਕ ਹਫ਼ਤੇ ਆਪਾਂ ਕਰਾਸ ਕੰਟਰੀ ਲਾਇਆ ਕਰਾਂਗੇ ਤੇ ਮੁੰਡਿਆਂ ਨੂੰ ਛੋਟਿਆਂ ਨੂੰ ਲਵਾਇਆ ਕਰਾਂਗੇ। ਤੇ ਆਹ ਛੋਟੇ ਛੋਟੇ ਬੱਚੇ ਦੇਖ ਲਓ ਕਰਾਸ ਕੰਟਰੀ ਲਾ ਕੇ ਦਸ ਕਿਲੋਮੀਟਰ ਦੀ। ਤੇ ਤੁਸੀਂ ਹਜੇ ਘਰੇ ਹੀ ਬੈਠੇ ਹੋ, ਤੁਸੀਂ ਵੀ ਲਾਇਆ ਕਰੋ ਮੇਰਾ ਵੀਰੇ, ਠੀਕ। ਦੋ ਸੌ ਬੈਠਕ ਲਾਵਾਂਗੇ ਬਈ ਅਸੀਂ, ਤੇ ਬਾਕੀ ਦੀ ਮਿਹਨਤ ਹੋਰ ਲਾਵਾਂਗੇ ਜੇ ਲੱਗੀ। ਪਹਿਲਾਂ ਇਹਨਾਂ ਦੀ ਦੋ ਸੌ ਬੈਠਕ ਲਵਾਉਣੀ ਆ। ਆ ਜਾਓ ਮੁੰਡਿਓ, ਕਰ ਦੋ ਸਟਾਰਟ। ਚਲੋ ਇੱਕ ਸੈੱਟ 'ਚ ਪੰਜਾਹ ਪੰਜਾਹ ਦੇ ਸੈੱਟ ਕਰ ਲਓ, ਚਾਹੇ ਸੌ ਲੱਗਦੀ ਆ, ਇੱਕ ਸੈੱਟ 'ਚ ਸੌ ਲਾ ਲਓ।
ਆ ਕੀ ਹੈਪੀ ਬਰਥਡੇ ਪਿਆ ਓਏ।
ਹਾਂਜੀ, ਤੇ ਬਾਕੀ ਦੇ ਮੁੰਡੇ ਆਪਣੇ ਹੁਣ ਪਹੁੰਚੇ ਨੇ, ਉਹ ਦੇਖ ਸਕਦੇ ਹੋ ਚਾਰ ਪੰਜ ਜਣੇ ਤੇ ਹੁਣ ਆਏ ਨੇ। ਤੇ ਬਾਕੀ ਆਪਣੇ ਮੁੰਡਿਆਂ ਦੀ ਮਿਹਨਤ ਚੱਲੀ ਜਾਂਦੀ ਆ।
ਖੜ ਗਏ ਅੱਧੇ ਜਣੇ।
ਹੋ ਗਏ ਬਈ ਦੋ। ਹਾਂਜੀ, ਤੇ ਅੱਜ ਲਈ ਆਪਣਾ ਇੰਨਾ ਵਰਕ ਬਹੁਤ ਆ। ਵਰਕ ਤੁਸੀਂ ਦੇਖ ਹੀ ਚੁੱਕੇ ਹੋ। ਤੇ ਆਪਾਂ ਕਰਾਸ ਕੰਟਰੀ ਲਈ ਆ ਦਸ ਕਿੱਲੋਮੀਟਰ, ਤੇ ਬਾਕੀ ਆਪਾਂ ਹੁਣ ਇੱਥੇ ਬੈਠਕਾਂ ਲਾਈਆਂ ਨੇ, ਦੋ ਦੋ ਸੌ ਬੈਠਕ ਲਾਈ ਆ, ਤੇ ਇੰਨਾ ਵਰਕ ਬਹੁਤ ਆ ਬਾਈ। ਤੁਹਾਨੂੰ ਦਿਖਾਤਾ ਸਾਰਾ ਹਨਾ। ਤੇ ਜੇ ਸਾਡਾ ਬਲੌਗ ਅੱਜ ਦਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ। ਤੇ ਅੱਗੇ ਅੱਗੇ ਤੋਂ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਨਵਾਂ ਨਵਾਂ ਵਰਕ ਲਾਇਆ ਕਰਾਂਗੇ, ਡੇਲੀ ਤੁਹਾਨੂੰ ਵਰਕ ਦੱਸਿਆ ਕਰਾਂਗੇ ਹਫਤੇ ਬਾਅਦ ਵੀ ਕਿਹੜਾ ਕਿਵੇਂ ਲਾਉਣਾ, ਕਿਹੜਾ ਵਰਕ ਕਿਵੇਂ ਲਾਉਣਾ। ਤੇ ਸਪੋਰਟ ਕਰੋ ਬਈ। ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ, ਬਾਏ, ਟਾਟਾ।